ਪਿੰਡ ਹੇੜੀਆਂ ਵਿਖੇ ਸਮੂਹ ਨਗਰ ਨਿਵਾਸੀ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ Doctor Bhim Rao Ambedkar Sports Club register ਅਤੇ ਨਹਿਰੂ ਯੁਵਾ ਕੇਂਦਰ ਹੁਸ਼ਿਆਰਪੁਰ ਵੱਲੋਂ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ 30 ਮਾਰਚ ਤੋਂ 3 ਅਪ੍ਰੈਲ ਤੱਕ ਕਰਵਾਇਆ ਜਾ ਰਿਹਾ ਹੈ। ਇਸ ਸਾਲਾਨਾ ਛੇਵੇਂ ਸ਼ਾਨਦਾਰ ਟੂਰਨਾਮੈਂਟ ਦਾ ਅਰਦਾਸ ਕਰਨ ਉਪਰੰਤ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਉਦਘਾਟਨ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਉਦਘਾਟਨੀ ਮੈਚ ਮੁਖਲਿਆਣਾ ਅਤੇ ਹਰਮੋਇਆ ਕਲਾਂ ਵਿਚਕਾਰ ਹੋਇਆ, ਜਿਸ ਵਿੱਚ ਮੁਖਲਿਆਣਾ ਦੀ ਟੀਮ ਜੇਤੂ ਰਹੀ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਵਿੱਚ ਪਿੰਡ ਪੱਧਰ ਦੀਆਂ ਨਾਮਵਰ 24 ਟੀਮਾਂ ਹਿੱਸਾ ਲੈ ਰਹੀਆਂ ਹਨ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ, ਓਪਨ ਫੁੱਟਬਾਲ ਦਾ ਪਹਿਲਾ ਇਨਾਮ 35,000 ਰੁਪਏ ਪਲੱਸ ਟਰਾਫੀ ਅਤੇ ਦੂਜਾ ਇਨਾਮ 25,000 ਰੁਪਏ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਹਾਜ਼ਰ ਹੋਏ।
ਭਾਰਤ। ਅੱਜ ਪਿੰਡ ਹੇੜੀਆਂ ਵਿਖੇ ਛੇਵਾਂ ਸਾਲਾਨਾ ਟੂਰਨਾਮੈਂਟ ਜੋ ਡਾਕਟਰ ਭੀਮ ਰਾਓ ਅੰਬੇਡਕਰ ਸਪੋਰਟਸ ਕਲੱਬ ਪਿੰਡ ਹੇੜੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਸਮੂਹ ਨਗਰ ਨਿਵਾਸੀ ਸੰਗਤਾਂ ਅਤੇ ਨਗਰ ਨਿਵਾਸੀ NRI ਵੀਰਾਂ ਵੱਲੋਂ ਇਹ ਜੋ ਸਾਲਾਨਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਇਸ ਵਿੱਚ ਬਹੁਤ ਸਾਰੀਆਂ ਟੀਮਾਂ ਆਪਣਾ ਭਾਗ ਲੈ ਰਹੀਆਂ ਹਨ ਜੀ। ਅਤੇ ਨਾਲ ਹੀ ਇਹ ਜੋ ਛੇਵਾਂ ਟੂਰਨਾਮੈਂਟ ਹੋ ਰਿਹਾ ਹੈ, ਇਸ ਦੇ ਸਮਾਪਤੀ ਜੋ ਹੈ 3 ਤਰੀਕ ਨੂੰ ਹੋਵੇਗੀ, ਫਾਈਨਲ 3 ਤਰੀਕ ਨੂੰ ਹੋਣਗੇ। ਅਤੇ ਇਨਾਮਾਂ ਦੀ ਜੋ ਵੰਡ ਹੈ, ਉਹ ਡਾਕਟਰ ਰਾਜਕੁਮਾਰ ਜੀ, MP ਸਾਹਿਬ ਚੱਬੇਵਾਲ ਹੁਸ਼ਿਆਰਪੁਰ, ਇਹ ਇਨਾਮਾਂ ਦੀ ਵੰਡ ਕਰਨਗੇ। ਸੋ ਅਸੀਂ ਬਹੁਤ ਧੰਨਵਾਦੀ ਹਾਂ ਡਾਕਟਰ ਸਾਹਿਬ ਦੇ ਅਤੇ ਨਾਲ ਹੀ ਨਗਰ ਨਿਵਾਸੀ ਸੰਗਤਾਂ ਦੇ, ਜਿਨ੍ਹਾਂ ਨੇ ਆਪਣਾ ਸਹਿਯੋਗ ਦੇ ਕੇ ਇਹ ਜੋ ਸਾਲਾਨਾ ਟੂਰਨਾਮੈਂਟ ਹੈ, ਉਸ ਨੂੰ ਕਰਾਉਣ ਵਿੱਚ ਸਾਡਾ ਸਹਿਯੋਗ ਕੀਤਾ ਹੈ ਜੀ। ਸਾਰੀਆਂ ਸੰਗਤਾਂ ਨੂੰ ਜੈ ਭੀਮ, ਜੈ ਭਾਰਤ ਜੀ।